ਤੇ ਤੁਹਾਨੂੰ ਪਹਿਲਾਂ ਤੁਹਾਡੇ ਨੋਟਿਸ ਹੈਗਾ ਖੱਬੇ ਰਾਜਪੂਤਾਂ ਇੱਕ ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ 14 ਸਾਲ ਦੇ 13-14 ਸਾਲ ਦੇ ਬੱਚੇ ਦੀ ਡੈਥ ਹੋਈ ਸੀ ਜਿੱਤੇ ਗੋਲੀ ਲੱਗ ਗਈ ਸੀ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸਐਚਓ ਸਾਹਿਬ ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸਐਸਪੀ ਸਾਹਿਬ ਦੀ ਰਹਿਮਾਈ ਹੇਠ ਡੀਆਈ ਸਾਹਿਬ ਸ਼੍ਰੀ ਸਤੰਦਰ ਸਿੰਘ ਹੋਣਾ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ ਉਹਦੇ ਸਬੰਧ ਵਿੱਚ ਹੀ ਸਾਡੇ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਦਲਵੀਰ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀ ਨੰਗਲੀ ਕਲਾ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਇਸ ਤਫਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ ਥਾਣਾ ਕਮਾਨ ਇਹ ਜਿਹੜਾ ਬੰਦਾ ਸੀ ਆਰਾਊਂਡ ਅਪ ਕੀਤਾ ਸੀ ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਹੈ ਇਹਦੇ ਨਾਲ ਸ਼ੂਟਰ ਇਹ ਦੋਨਾਂ ਨੇ ਆਣ ਕੇ ਉਦੋਂ ਫਾਇਰਿੰਗ ਕੀਤੀ ਸੀ ਇਹ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ ਇਹ ਸਾਡੇ ਕਸਟਡੀ ਦੇ ਵਿੱਚ ਸੀ ਇਸ ਮੁਕਦਮੇ ਵਿੱਚ ਅਸੀਂ ਟੋਟਲ 5 ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ ਈਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ ਇਹਦਾ ਪਿਸਟਲ ਜਿਹੜਾ ਜਿੰਨਾ ਹੀ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰਨ ਉੱਥੋਂ ਬਸੇ ਨੇ ਆਉਂਦੇ ਹੀ ਆ ਪੀਪਲ ਸ਼ਤੂਤ ਦਾ ਹੈਗਾ ਦਰਖਤ ਇਹਦੇ ਥੱਲੇੋਂ ਪੁੱਟ ਕੇ ਇੱਕ ਦਾਮੀ ਫਾਇਰਿੰਗ ਇਹਨਾਂ ਤੇ ਕਰਤੀ ਉਹਦੇ ਨਾਲ ਉਹ ਸਾਡੀ ਗੱਡੀ ਆ ਜਿਹੜੀ ਸਰਕਾਰੀ ਉਹਦੇ ਉੱਤੇ ਫਾਇਰ ਲੱਗ ਗਿਆ ਐਸਐਚਓ ਸਾਹਿਬ ਬੜੀ ਮੁਸ਼ਕਲ ਨਾਲ ਬਚੇ ਇਹਦੇ ਵਿੱਚ ਤੇ ਫਿਰ ਭੱਜਣ ਲੱਗੇ ਇਹਨਾਂ ਨੂੰ ਵਾਰਨਿੰਗ ਦਿੱਤੀ ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ ਫੇਰ ਫਾਇਰ ਕਰਨ ਲੱਗਾ ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਐਚਓ ਸਾਹਿਬ ਨੇ ਫਾਇਰ ਕੀਤਾ ਉਹਦੀ ਫੇਸ ਲੱਤ ਦੇ ਵਿੱਚ ਲੱਗ ਗਿਆ ਉਹ ਇੰਜਰਡ ਉਹਨੂੰਸੀ ਹਸਪੀਟਲ ਭੇਜ ਦਿੱਤਾ ਇਹ ਕਿੰਨੇ ਕੋਈ ਦਾ ਵਾਕਿਆ ਜੀ ਇਹ ਸਾਡੇ ਦਾ ਕਰੀਬ 1:30 ਵਜੇ ਸਰ ਕੀ ਇਹਦੀ ਹਿਸਟਰੀ ਕੀ ਹੈ ਪਹਿਲਾਂ ਇਹਨਾਂ ਬੰਦੇ ਦੀ ਹਿਸਟਰੀ ਇਹ ਇਤੋਂ ਦਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂੰ ਉੱਤਰ ਪਰਮਜੀਤ ਸਿੰਘ ਇਹ ਹੁਣ ਫੌਜ ਦੇ ਵਿੱਚ ਅਭਰਤੀ ਇਹਨੂੰ ਉਸ ਦਿਨ ਇਹਨਾਂ ਨੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ ਲੇਕਿਨ ਇਹਦੀ ਤੇ ਇੱਕ ਅਮਰ ਹੈ ਇਹਨਾਂ ਦੇ ਪਿੰਡ ਦਾ ਉਹ ਜੋ ਹੁਣ ਕਹਿ ਰਹੇ ਆ ਵੀ ਬਾਹਰ ਆ ਇਹਨਾਂ ਦੀ ਆਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਇੱਕ ਸਾਲ ਪਹਿਲਾਂ ਹੋਈ ਸੀ ਗਰਾਊਂਡ ਦੇ ਵਿੱਚ ਹੀ ਲੜ ਪਏ ਸਿਰਫ ਉਸ ਰੰਜਿਸ਼ ਨੂੰ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਜੰਤ ਰਚਿਆ ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ ਫਾਇਰਿੰਗ ਇਹਨਾਂ ਨੇ ਉੱਤੇ ਸੀ ਗੁਰਪ੍ਰੀਤ ਨੇ ਕੀਤੀ ਸੀ ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗ ਗਈ ਗੁਰਸੇਵਕ ਨਾ ਸੀ ਉਹਦਾ ਓਕੇ ਹਾਂ ਤੇ ਉਹਦੀ ਡੈਥ ਹੋ ਗਈ ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਅੱਜ ਇੱਕ ਫਾਇਰ ਉਹਨਾਂ ਨੇ ਕੀਤਾ ਦੂਜਾ ਤਾਂ ਨਹੀਂ ਕਰ ਸਕਿਆ ਉਹ ਤਾਂ ਦੋ ਫਾਇਰ ਸਾਡੇ ਵੱਲੋਂ ਹੋਏ ਆ ਇੱਕ ਐਸਐਚਓ ਸਾਡੇ ਵੱਲੋਂ ਹਵਾਈ ਫਾਇਰ ਹੋਇਆ ਜਦੋਂ ਦੂਜਾ ਲੱਗਾ ਮਾਰਨ ਫਿਰ ਇਹਨਾਂ ਨੇ ਫਾਇਰ ਕਰਕੇ ਉਹਦੀ ਲੱਤ 'ਚ ਲੱਗ ਗਿਆ ਅਜੇ ਦੋਸ਼ੀ ਇਕੱਲਾ ਸੀ ਜਾਂ ਨਾਲ ਵੀ ਸੀ ਹਾਂ ਇਕੱਲਾ ਹੀ ਸੀ ਇਹ ਇਕੱਲਾ ਹੀ ਹੈ ਇਹਨੂੰ ਰਿਕਵਰੀ ਕਰਨ ਲਈ ਲਿਆਂਦਾ ਸੀ ਇੱਥੇ ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ ਰਿਕਵਰ ਪਿਸਟਲ ਹੈਗਾ ਬਾਕੀ ਦਾ ਤਾਂ ਉਹ ਹੁਣ ਅਸੀਂ ਉਹਨੂੰ ਅਨਲਾਈਜ਼ ਕਰਾਂਗੇ ਕਿ ਕਿੰਨੇ ਮੋਰ ਦਾ ਹੈਗਾ ਪਿਸਟਲ ਹੈਗਾ ਇਹ ਸਮਝਿਆ ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ ਕਿ ਪ੍ਰਤੀਸ਼ਠਾ ਦੇ ਸਾਹਮਣੇ ਬਹੁਤ ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਆਰੈਸਟ ਕੀਤੀ ਆ ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ ਇਹਦੇ ਮਤਲਬ ਵਧੀਆ ਇੱਕ ਹੈਗਾ ਅਮਰਤ ਗਾਂਧੀ ਆ ਇਹ ਭਰਤਪਿੰਡ ਦਾ ਆ ਇੱਕ ਜੋਬਨਜੀਤ ਹੈਗਾ ਤਤਲੇ ਦਾ ਇੱਕ ਗੁਰਪ੍ਰੀਤ ਗੋਪੀਆ ਸੰਗਰਾਏ ਦਾ ਇਹ ਸਾਰੇ ਇਹਦੇ ਨੈਟਵਰਕ ਚ ਉਸ ਸ਼ੂਟਰ ਨੂੰ ਤੇ ਇਹਨੂੰ ਕੁਲਵੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਣਾ ਕਿਸੇ ਦੇ ਘਰ ਠਹਿਰਾਉਣਾ ਪੂਰਾ ਮਤਲਬ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ। ਹੂੰ ਇਹ ਤਿੰਨ ਬੰਦੇ ਉਹ ਆ ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ ਆ। ਹੂੰ ਬਾਕੀ ਜਲਦੀ ਫੜ ਲਾਂਗੇ ਸਾਰੇ। ਹੋਰ ਵੀ ਕੋਈ ਵਾਰਦਾਤਾ ਇਹ ਸਾਹਮਣੇ ਆਉਂਦੀਆਂ ਵੀ ਕਰਦੇ ਨੇ। ਹਾਂ ਬਿਲਕੁਲ ਬਿਲਕੁਲ। ਇਹਨਾਂ ਨੇ ਹੋਰ ਵੀ ਵਾਰਦਾਤਾ ਕੀਤੀ ਆ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਏ। ਹੂੰ ਉਹ ਬਾਕੀ ਉਹ ਚ ਕਲੀਅਰ ਕਰਾਂਗੇ। ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਭੇਜਦੇ ਆ? ਇਹ ਬਾਬਾ ਕਾਲਾ ਸਾਹਿਬ। ਹੂੰ ਸਰਕਾਰੀ ਹਸਪੀਟਲ। ਅਗਲੀ ਕਾਰਵਾਈ ਕੀ ਹੈ ਜੀ? ਅਗਲੀ ਬਸ ਹੁਣ ਉਹ ਪਰਚਾ ਦੇਾਂਗੇ ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ ਅੱਜ ਹੋਇਆ।